5-5 ਮਿੰਟ ਬਾਅਦ ਤਿੰਨ ਡ੍ਰੌਪ ਆਏ। ਅੱਛਾ ਜੀ। ਔਰ ਮੈਂ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਿਹਾ ਸੀ, ਯਾਰ ਮੈਂ ਕਿੱਥੇ ਆ ਗਿਆ? ਮੈਂ ਉੱਪਰ ਨਾ ਗਿਣਨ ਲੱਗ ਗਿਆ, ਇੱਕ, ਦੋ, ਤਿੰਨ, ਉਹ ਕਿ ਦਿਖਦੇ ਵੀ ਨਹੀਂ ਸੀ। ਔਰ ਮੈਂ ਆ ਕੇ ਨਾ ਬੇਟੇ ਨੂੰ ਬਾਹਰ ਉਰੇ ਬਿਠਾਇਆ, ਬੇਟੇ ਨੂੰ ਮੈਂ ਕਿਹਾ, ਬੇਟੇ ਯਾਰ, ਆਹ ਤਾਂ ਮੈਨੂੰ ਦਿਖਣ ਲੱਗ ਗਿਆ। ਸਭ ਕੁਝ ਦੇਖ ਰਿਹਾ, ਮੈਂ ਚਲਾ ਕੇ ਆਇਆ ਹੁਣ, ਸਕੂਟਰ ਚਲਾ ਕੇ ਆਇਆ ਆਰਾਮ ਨਾਲ, ਕੋਈ ਦਿੱਕਤ ਨਹੀਂ।
ਮਤਲਬ ਡੈੱਡ ਪਈ ਅੱਖ ਚੱਲ ਪਈ?
ਡੈੱਡ ਪਈ ਜੀ। ਔਰ ਮੈਨੂੰ ਉਮੀਦ ਨਹੀਂ ਸੀ ਜੀ ਵੀ ਮੈਂ ਠੀਕ ਹੋ ਜਾਊਂਗਾ।
ਅੱਛਾ, ਜਦੋਂ ਤੁਸੀਂ ਡਾਕਟਰ ਸਾਹਿਬ ਕੋਲ ਆਏ ਸੀ, ਤੁਸੀਂ ਤਾਂ ਐਡੇ ਵੱਡੇ ਵੱਡੇ ਹਸਪਤਾਲਾਂ 'ਚ ਹੋ ਕੇ ਆਏ ਹੋ।
ਹਾਂਜੀ।
ਤੇ ਇੱਥੇ ਆ ਕੇ ਜਦੋਂ ਪੌੜੀਆਂ ਚੜ੍ਹ ਰਹੇ ਸੀ, ਮਨ 'ਚ ਕੀ ਚੱਲ ਰਿਹਾ ਸੀ?
ਮੈਂ ਕਿਹਾ, ਯਾਰ ਕਿੱਥੇ ਲਿਆ ਬੇਟਾ ਮੇਰਾ, ਐਵੇਂ ਉਹਨਾਂ ਤੋਂ ਠੀਕ ਨਹੀਂ, ਇਹਨਾਂ ਕੋਲ ਕਿੱਥੋਂ ਹੋਊਗੀ? ਪਰ ਮੈਂ I am grateful to this gentleman, I am grateful, he is a god for me.
ਬਹੁਤ ਵਾਰ ਹੁੰਦਾ ਹੈ ਕਿ ਅਚਾਨਕ ਐਕਸੀਡੈਂਟ ਹੋਇਆ ਤੇ ਸਾਡੀਆਂ ਨਜ਼ਰਾਂ ਖਤਮ ਹੋ ਗਈਆਂ, ਸਾਡੀਆਂ ਨਿਗਾਹ ਬੰਦ ਹੋ ਗਈ। ਬਹੁਤ ਵਾਰ ਹੁੰਦਾ ਹੈ ਕਿ ਅਸੀਂ ਆਪਰੇਸ਼ਨ ਕਰਵਾਇਆ ਤਾਂ ਨਿਗਾਹ ਤੇ ਅਸਰ ਪੈ ਗਿਆ, ਨਿਗਾਹ ਘਟਦੀ ਘਟਦੀ ਇੱਕਦਮ ਬੰਦ ਹੋ ਗਈ। ਬਹੁਤ ਵਾਰ ਹੁੰਦਾ ਹੈ ਕਿ ਅਸੀਂ ਅਚਾਨਕ ਕੋਈ ਮੈਡੀਸਨ ਖਾ ਲਈ ਤੇ ਮੈਡੀਸਨ ਖਾਣ ਤੋਂ ਬਾਅਦ ਸਾਡੀ ਨਜ਼ਰ ਹੈ ਜਿਹੜੀ ਉਹ ਬੰਦ ਹੋ ਗਈ।
ਤੁਹਾਡੇ ਸਾਹਮਣੇ ਹੈ, ਪ੍ਰਤੱਖ ਨੂੰ ਕੀ ਪ੍ਰਮਾਣ ਹੈ, ਤੁਹਾਡੇ ਸਾਹਮਣੇ ਅੱਜ ਇਹ 90% ਇਹਨਾਂ ਦੀ ਵਿਜ਼ਨ ਠੀਕ ਹੈ ਤੇ ਅੱਖ ਵੀ ਪੂਰੀ ਖੁੱਲ ਗਈ ਹੈ। ਇਹ ਇੱਕ ਤਰ੍ਹਾਂ ਦਾ ਚਮਤਕਾਰ ਹੀ ਹੈ ਜਿਹੜਾ ਨੇਚਰ ਵਿਜ਼ਨ ਸੈਂਟਰ ਵੱਲੋਂ।
ਫਿਰ ਮੈਂ ਆਪਣੇ ਬੇਟੇ ਨੂੰ ਬੁਲਾਇਆ ਕੈਨੇਡਾ ਤੋਂ। ਉਹ ਕਹਿੰਦਾ, ਡੈਡੀ ਤੁਸੀਂ ਨਾ ਪੀਜੀਆਈ ਜਾ ਕੇ ਆਓ। ਅਸੀਂ ਪੀਜੀਆਈ ਗਏ, ਡਾਕਟਰ ਨਿਊਰੋ ਵਾਲੇ ਨਾਲ ਗੱਲ ਕੀਤੀ। ਮੈਂ ਕਿਹਾ ਜੀ ਮੇਰੀ ਅੱਖ ਕਿਉਂ ਬੰਦ ਹੋ ਗਈ? ਉਹ ਕਹਿੰਦਾ ਸਰਜਰੀ ਤਾਂ ਤੁਹਾਡੀ ਠੀਕ ਹੋਈ ਹੈ, ਨਿਊਰੋ ਦੀ ਸਰਜਰੀ ਹੋਣ ਕਰਕੇ ਤੁਹਾਡੀਆਂ ਜਿਹੜੀ ਵੇਨਸ ਨੇ ਨਾ ਅੱਖ ਦੀਆਂ, ਉਹ ਵੀਕ ਹੋ ਗਈਆਂ।
ਇਹਨਾਂ ਨੂੰ ਇਹ ਨਹੀਂ ਸੀ ਪਤਾ ਮੇਰੀ ਅੱਖ ਦੀ ਨਿਗਾਹ ਵੀ ਬੰਦ ਹੈ।
ਕਿਉਂਕਿ ਪਲਕ ਹੀ ਉਤਰ ਗਈ ਨਾ ਜੀ।
ਹਾਂ, ਇਹਨਾਂ ਨੂੰ ਇਹੀ ਕੰਪਲੇਂਟ ਸੀ, ਮੇਰੀ ਅੱਖ ਦੀ ਸਿਰਫ ਪਲਕ ਡਿੱਗੀ ਏ ਵੀ ਨਿਗਾਹ ਠੀਕ ਹੈ। ਜਦੋਂ ਚੈੱਕ ਕੀਤਾ, ਇਹਨਾਂ ਨੂੰ ਪਤਾ ਲੱਗ ਗਿਆ ਵੀ ਆਂਦਾ ਮੈਂ ਤਾਂ ਇਹ ਸੋਚਿਆ ਵੀ ਨਹੀਂ ਸੀ ਮੇਰੀ ਨਿਗਾਹ ਨਹੀਂ ਹੈ।
ਆਹ ਦੇਖ ਲਓ, ਮੇਰੀ ਅੱਖ ਵੀ ਖੁੱਲ ਗਈ, ਪਲਕ ਵੀ ਚੱਕੀ ਗਈ, ਨਿਊਰੋ ਮਤਲਬ ਨਿਊਰੋਲੀ ਵੀ ਕਰੋਈ, ਉਹਦਾ ਦਵਾਈ ਮੈਂ ਅਲੱਗ ਕਰ ਰਿਹਾ। ਹੁਣ ਮੈਂ ਸਕੂਟਰ ਚਲਾ ਕੇ ਆਇਆ ਇੱਥੇ।
ਫਿਰ ਦੂਸਰੇ ਪਾਸੇ ਗੱਲ ਆ ਗਈ ਵੀ ਮੈਂ ਨਿਗਾਹ ਵੀ ਚਲੋ ਕੋਸ਼ਿਸ਼ ਕਰੀ, ਤੇ ਹੁਣ ਜਿਹੜੀ 6/18 ਸੀ ਜਾਣੀ ਰਾਈਟ ਅੱਖ ਦੀ, ਉਹ 6/9 ਆ, ਉਹ 90% ਹੋ ਗਈ, ਪੂਰੀ ਹੋ ਗਈ ਲਗਭਗ। ਕਿਉਂ ਆਪਰੇਟ ਤੋਂ ਬਾਅਦ ਇੰਨੇ ਕਿ ਹੋ ਜੇ ਤੇ ਇਹ 100% ਹੀ ਸਮਝੋ। ਦੂਸਰੀ ਅੱਖ ਦੀ 50%, 6/18 ਹੋ ਗਈ, ਜੋ ਬਿਲਕੁਲ ਬੰਦ ਸੀ, ਔਰ ਇਹਨਾਂ ਦੀ ਪਲਕ ਸੀ ਜੋ ਡਿੱਗੀ, ਉੱਠ ਕੇ ਹੁਣ ਵੇਖੋ ਤੁਸੀਂ ਅੱਖ ਖੁੱਲ ਗਈ ਆ ਤੇ ਨਿਗਾਹ ਆ ਗਈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਬਹੁਤ ਵਾਰ ਹੁੰਦਾ ਹੈ ਕਿ ਅਚਾਨਕ ਐਕਸੀਡੈਂਟ ਹੋਇਆ ਤੇ ਸਾਡੀਆਂ ਨਜ਼ਰਾਂ ਖਤਮ ਹੋ ਗਈਆਂ, ਸਾਡੀਆਂ ਨਿਗਾਹ ਬੰਦ ਹੋ ਗਈ। ਬਹੁਤ ਵਾਰ ਹੁੰਦਾ ਹੈ ਕਿ ਅਸੀਂ ਆਪਰੇਸ਼ਨ ਕਰਵਾਇਆ ਤਾਂ ਨਿਗਾਹ ਤੇ ਅਸਰ ਪੈ ਗਿਆ, ਨਿਗਾਹ ਘਟਦੀ ਘਟਦੀ ਇੱਕਦਮ ਬੰਦ ਹੋ ਗਈ। ਬਹੁਤ ਵਾਰ ਹੁੰਦਾ ਹੈ ਕਿ ਅਸੀਂ ਅਚਾਨਕ ਕੋਈ ਮੈਡੀਸਨ ਖਾ ਲਈ ਤੇ ਮੈਡੀਸਨ ਖਾਣ ਤੋਂ ਬਾਅਦ ਸਾਡੀ ਨਜ਼ਰ ਹੈ ਜਿਹੜੀ ਉਹ ਬੰਦ ਹੋ ਗਈ। ਬਹੁਤ ਵਾਰ ਹੁੰਦਾ ਹੈ ਕਿ ਅਸੀਂ ਆਪਰੇਸ਼ਨ ਨਜ਼ਰ ਠੀਕ ਕਰਵਾਉਣ ਦਾ ਕਰਾਇਆ, ਪਰ ਉਹ ਨਜ਼ਰ ਹੈਗੀ ਜਿਹੜੀ ਹਮੇਸ਼ਾ ਵਾਸਤੇ ਬੰਦ ਹੋ ਗਈ। ਤਾਂ ਅਜਿਹੇ ਦੇ ਵਿੱਚ ਜਦੋਂ ਮਾਡਰਨ ਮੈਡੀਕਲ ਸਾਇੰਸ ਦੇ ਹੱਥ ਖੜੇ ਹੋ ਜਾਂਦੇ ਨੇ ਤਾਂ ਉਸ ਥਾਂ ਦੇ ਉੱਤੋਂ, ਉਸ ਪੁਆਇੰਟ ਦੇ ਉੱਤੋਂ ਕੁਦਰਤ ਦੀ ਸ਼ਕਤੀ ਜਿਹੜੀ ਉਹ ਸ਼ੁਰੂ ਹੁੰਦੀ ਹੈ। ਅੱਜ ਉਹੀ ਚੀਜ਼ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਮੇਰੇ ਨਾਲ ਬੈਠੇ ਨੇ ਪਟਿਆਲਾ ਤੋਂ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰਡ ਇੰਸਪੈਕਟਰ ਸਾਹਿਬ ਨੇ, ਉਹਨਾਂ ਦਾ ਤਜਰਬਾ ਅੱਜ ਸਾਂਝਾ ਕਰਾਂਗੇ ਕਿ ਉਹਨਾਂ ਨਾਲ ਕੀ ਹੋਇਆ ਸੀ। ਤੇ ਇਹ ਵੀਡੀਓ ਉਹਨਾਂ ਲੋਕਾਂ ਲਈ ਵੀ ਬੜੀ ਖਾਸ ਹੈ ਜਿਨ੍ਹਾਂ ਦੀ ਨਜ਼ਰ ਟਿਕਦੀ ਨਹੀਂ, ਯਾਨੀ ਕਿ ਉਹ ਲਗਾਤਾਰ ਡਾਊਨ ਹੋਣ ਵੱਲ ਜਾ ਰਹੀ ਹੈ। ਇੰਸਪੈਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Haqeeqat TV Punjabi ਤੇ ਜੀ।
Thank you ਜੀ।
ਅੱਛਾ, ਪਹਿਲਾਂ ਤਾਂ ਆਪਣਾ ਤਾਰੁਫ਼ ਕਰਵਾਓ ਲੋਕਾਂ ਨੂੰ, ਕੀ ਨਾਮ ਹੈਗਾ?
ਹਾਂਜੀ, ਮੇਰਾ ਨਾਮ ਸਤਪਾਲ ਹੈ ਜੀ। ਹਾਂ, ਮੈਂ 2012 ਚ ਸ਼ਿਮਲੇ ਤੋਂ ਇਨਕਮ ਟੈਕਸ ਅਫਸਰ ਰਿਟਾਇਰ ਹੋਇਆ।
ਜੀ ਜੀ ਜੀ।
ਹਾਂਜੀ।
ਅੱਛਾ ਸਤਪਾਲ ਜੀ, ਕੀ ਹੋਇਆ ਸੀ ਤੁਹਾਡੇ ਨਾਲ ਪਹਿਲੀ ਵਾਰ ਜਦੋਂ?
ਪਹਿਲਾਂ ਮੇਰੇ ਤਾਂ ਬ੍ਰੇਨ ਟਿਊਮਰ ਦੀ ਪ੍ਰੋਬਲਮ ਸੀ। ਮੇਰੀ ਸਰਜਰੀ ਹੋਈ ਸੀ 2021 ਅਪ੍ਰੈਲ ਦੇ ਵਿੱਚ ਪੀਜੀਆਈ 'ਚ। ਉਸ ਤੋਂ ਬਾਅਦ ਮੈਂ ਠੀਕ ਰਿਹਾ, ਸਾਲ ਡੇਢ ਸਾਲ ਠੀਕ ਰਿਹਾ। ਮੈਂ ਕੈਨੇਡਾ ਵੀ ਗਿਆ ਬੱਚਿਆਂ ਕੋਲ। 2022 ਦਸੰਬਰ ਦੇ ਵਿੱਚ ਮੈਂ ਵਾਪਸ ਆਇਆ ਜੀ, ਤੇ ਮੇਰੀ ਅੱਖ ਬੰਦ ਹੋਣੀ ਸ਼ੁਰੂ ਹੋ ਗਈ।
ਇਹ ਕਿਹੜੀ ਜੀ, ਇਹ ਲਈ?
ਇਹ ਵਾਲੀ ਲੈਫਟ ਜੀ।
ਅੱਛਾ ਜੀ।
ਆਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ। ਇਹ ਹੁਣ ਖੁੱਲੀ ਆ ਇਸ ਟਾਈਮ। ਇਹ
ਬੰਦ ਹੋ ਗਈ, ਮਤਲਬ ਤਾਂ ਖੁੱਲੀ ਹੈ ਜੀ।
ਇਹ ਹੁਣ ਖੁੱਲੀ ਆ ਨਾ ਜੀ, 2022 ਚ ਬੰਦ ਹੋ ਗਈ ਸੀ ਦਸੰਬਰ ਦੇ ਵਿੱਚ।
ਅੱਛਾ ਅੱਛਾ
ਫਿਰ ਮੈਂ ਆਪਣੇ ਬੇਟੇ ਨੂੰ ਬੁਲਾਇਆ ਕੈਨੇਡਾ ਤੋਂ, ਉਹ ਕਹਿੰਦਾ ਡੈਡੀ ਤੁਸੀਂ ਨਾ ਪੀਜੀਆਈ ਜਾ ਕੇ ਆਓ।
ਅੱਛਾ,
ਅਸੀਂ ਪੀਜੀਆਈ ਗਏ, ਡਾਕਟਰ ਨਿਊਰੋ ਵਾਲੇ ਨਾਲ ਗੱਲ ਕੀਤੀ। ਮੈਂ ਕਿਹਾ ਜੀ ਮੇਰੀ ਅੱਖ ਕਿਉਂ ਬੰਦ ਹੋ ਗਈ? ਉਹ ਕਹਿੰਦਾ ਸਰਜਰੀ ਤਾਂ ਤੁਹਾਡੀ ਠੀਕ ਹੋਈ ਆ, ਨਿਊਰੋ ਦੀ ਸਰਜਰੀ ਹੋਣ ਕਰਕੇ ਤੁਹਾਡੀਆਂ ਜਿਹੜੀ ਵੇਨਸ ਨੇ ਨਾ ਅੱਖ ਦੀਆਂ, ਉਹ ਵੀਕ ਹੋ ਗਈਆਂ, ਪਲਕ ਮੇਰੀ ਬੰਦ ਹੋ ਗਈ, ਵਿਜ਼ਨ ਘਟ ਗਈ, ਸਭ ਕੁਝ ਹੋ ਗਿਆ। ਉਹ ਹੋਇਆ ਲੈਫਟ ਸਾਈਡ ਤੇ ਹੀ ਹੈ ਮੇਰਾ। ਆ ਦੇਖੋ, ਉਹਨੇ ਇਹ ਵੀ ਨਹੀਂ, ਇਹ ਦੇਖੋ ਨੰਬ ਪਿਆ ਮੇਰਾ ਸਾਰਾ, ਨਹੀਂ ਕੁਝ ਵੀ ਨਹੀਂ ਹੈਗਾ ਜੀ, ਇੱਧਰ ਮੈਂ ਚਬਾ ਵੀ ਨਹੀਂ ਸਕਦਾ, ਉਹ ਵੀ ਪ੍ਰੋਬਲਮ ਚੱਲ ਰਹੀ ਆ।
ਮਤਲਬ ਇੱਧਰਲੇ ਪਾਸੇ ਤੁਹਾਨੂੰ ਮਹਿਸੂਸ ਨਹੀਂ ਹੁੰਦਾ?
ਅੱਖ ਦੀ ਮੈਨੂੰ ਜ਼ਿਆਦਾ ਪ੍ਰੋਬਲਮ ਇਹ ਸੀ ਕਿ ਚੱਲਣਾ ਫਿਰਨਾ ਆਣਾ ਜਾਣਾ ਕਿਤੇ ਮੈਨੂੰ ਬੜੀ ਪ੍ਰੋਬਲਮ ਆ ਗਈ ਸੀ। ਬੇਟਾ ਮੇਰਾ ਸਪੈਸ਼ਲ ਆਇਆ ਜੀ ਕੈਨੇਡਾ ਤੋਂ, ਮੈਨੂੰ ਲੈ ਕੇ ਆਇਆ ਇਹਨਾਂ ਕੋਲ, ਇਹਨਾਂ ਤੋਂ ਪਤਾ ਲੱਗਿਆ, ਬੇਟੇ ਨੂੰ ਪਤਾ ਲੱਗਿਆ ਸੀ।
ਅੱਛਾ, ਕੈਨੇਡਾ ਬੈਠੇ ਨੂੰ ਪਤਾ ਲੱਗਿਆ, ਤੁਹਾਨੂੰ ਪਟਿਆਲੇ ਬੈਠੇ ਨਹੀਂ ਪਤਾ ਲੱਗਿਆ?
ਨਹੀਂ ਪਤਾ ਲੱਗਿਆ ਜੀ, ਮੈਂ ਨਾਲ ਹੀ ਰਹਿੰਦਾ ਜੀ, 2 ਕਿਲੋਮੀਟਰ ਤੇ ਘੁੰਮਣ ਨਗਰ।
ਅੱਛਾ,
ਹਾਂ, ਮੈਨੂੰ ਨਹੀਂ ਪਤਾ ਜੀ। ਮੇਰੇ ਬੇਟੇ ਨੇ ਮੈਨੂੰ ਗੱਲ ਕੀਤੀ, ਕਹਿੰਦਾ ਮੈਂ ਆ ਰਿਹਾ, ਆਪਾਂ ਕਹਿੰਦਾ ਜਾ ਕੇ ਆਣਾ, ਕਿਸੇ ਹੋਰ ਡਾਕਟਰ ਨੂੰ ਦਿਖਾਉਂਦੇ ਹਾਂ। ਮੈਂ ਚਲੋ, ਮੈਂ ਕਿਹਾ ਵੀ ਪਹਿਲਾਂ ਆਪਾਂ ਪੀਜੀਆਈ ਜਾ ਕੇ ਆਉਣਾ। ਅਸੀਂ ਨਿਊਰੋ 'ਚ ਗਏ, ਨਿਊਰੋ ਵਾਲਿਆਂ ਨੇ ਸਾਨੂੰ ਐਡਵਾਂਸ ਆਈ ਸੈਂਟਰ ਭੇਜਿਆ। ਕਹਿੰਦੇ ਵੀ ਤੁਹਾਡੇ ਤਾਂ ਆਈਜ਼ ਦੇ ਵਿੱਚ ਨਾ ਚਿੱਟਾ ਮੋਤੀਆ, ਉਹਦੀ ਸਰਜਰੀ ਹੋਏਗੀ। ਬੇਟਾ ਕਹਿੰਦਾ ਕਰਾ ਦਿਓ ਜੀ, ਕਰਾ ਦਿਓ। ਉਹਨਾਂ ਨੇ ਲੈਂਸ ਵੀ ਪਾਤਾ ਜੀ ਮੇਰੇ ਇੱਥੇ, ਸਰਜਰੀ ਵੀ ਹੋ ਗਈ।
ਈਵਨ ਆਫਟਰ that, ਉਹਦੇ ਬਾਅਦ ਬਾਵਜੂਦ ਵੀ ਮੇਰੀ ਅੱਖ ਖੁੱਲੀ ਨਹੀਂ, ਬੰਦ ਰਹੀ। ਔਰ ਫਿਰ ਅਸੀਂ ਇਹਨਾਂ ਕੋਲ, ਡਾਕਟਰ ਸਾਹਿਬ ਕੋਲ ਆਏ, ਪਤਾ ਲੱਗਿਆ ਸੀ ਸਾਨੂੰ, ਤੇ ਬੇਟਾ ਮੇਰਾ ਲੈ ਕੇ ਆਇਆ। ਇਹਨਾਂ ਨੇ ਮੈਨੂੰ ਪਹਿਲਾਂ ਦੇਖਿਆ, ਦੇਖ ਕੇ ਇਹਨਾਂ ਨੇ ਡ੍ਰੌਪ ਪਾਏ, ਕਹਿੰਦੇ 15-20 ਮਿੰਟ ਵੇਟ ਕਰੋ। ਤੇ ਜਦੋਂ ਮੈਂ 15-20 ਮਿੰਟ ਵੇਟ ਕਰਨ ਤੋਂ ਬਾਅਦ ਮੈਂ ਇਹਨਾਂ ਕੋਲ ਦੁਬਾਰਾ ਆਇਆ ਤੇ ਮੈਨੂੰ ਇਹ ਲੱਗਿਆ ਵੀ ਮੇਰੀ ਵਿਜ਼ਨ ਥੋੜ੍ਹੀ ਥੋੜ੍ਹੀ ਖੁੱਲ ਰਹੀ ਆ।
ਅੱਛਾ, 15-20 ਮਿੰਟ ਦੇ ਵਿੱਚ ਹੀ ਨਹੀਂ, ਇਸ ਤਰ੍ਹਾਂ ਦਾ ਕੀ ਕੀਤਾ ਸੀ ਇਹਨਾਂ ਨੇ?
ਹਾਂਜੀ, 15-20 ਮਿੰਟ ਦੇ ਵਿੱਚ ਹੀ ਮੇਰੀ ਵਿਜ਼ਨ ਖੁੱਲ। ਇਹ ਡ੍ਰੌਪ ਆਏ ਜੀ, ਸਿਰਫ ਡ੍ਰੌਪ ਆਏ ਜੀ।
ਸਿਰਫ ਡ੍ਰੌਪ ਨਾਲ? ਤੁਸੀਂ ਤਾਂ ਬੜੀ ਦੂਰ ਤੱਕ ਜਾਏ ਸੀ।
ਮੈਂ ਕਿਹਾ ਜੀ ਮੈਂ ਪਤਾ ਨਹੀਂ ਕੀ ਕੁਛ ਕੀਤਾ ਜੀ, ਬੜਾ ਕੁਛ ਕੀਤਾ, ਪਰ ਜੋ ਮੈਨੂੰ ਇੱਥੇ ਆ ਕੇ ਦੇਖੋ ਤੁਹਾਡੇ ਸਾਹਮਣੇ ਆ, ਮੈਂ ਬਿਲਕੁਲ ਝੂਠ ਨਹੀਂ ਬੋਲਦਾ ਜੀ, ਰਿਐਲਿਟੀ ਆ ਜੀ।
ਅੱਛਾ
ਮੈਂ ਭਗਵਾਨ ਨੂੰ ਜਾਨ ਦੇਣੀ ਹੈ। ਮੈਂ ਇਹਨਾਂ ਕੋਲ ਨਾ ਆਉਂਦਾ, ਮੈਂ ਅੰਨਾ ਹੋ ਜਾਂਦਾ ਇੱਕ ਅੱਖ ਤੋਂ। ਮੇਰੀ ਅੱਖ ਬਿਲਕੁਲ ਬੰਦ ਸੀ, ਇਸ ਤਰ੍ਹਾਂ ਸੀ। ਮੈਂ ਡਾਕਟਰ ਸਾਹਿਬ ਨੂੰ ਆ ਕੇ ਇਹ ਗੱਲ ਕਹੀ, ਮੇਰਾ ਪਲਕ ਨਹੀਂ ਚੱਕੀ ਜਾਂਦੀ। ਕਹਿੰਦੇ ਵਿਜ਼ਨ ਠੀਕ ਹੈ? ਮੈਂ ਕਿਹਾ ਵਿਜ਼ਨ ਤਾਂ ਠੀਕ ਹੋਏਗੀ ਜੀ। ਇਹਨਾਂ ਨੇ ਕਿਹਾ ਨਹੀਂ, ਕਹਿੰਦੇ ਪਲਕ ਵੀ ਤੇਰੀ ਬੰਦ ਵੀ ਹੈ ਔਰ ਵਿਜ਼ਨ ਵੀ ਘੱਟ ਹੈ। ਇਹਨਾਂ ਨੇ ਇੱਕ ਟੈਸਟ ਕਰਾਇਆ ਸੀ OTC, ਤੇ ਉਹਦੇ ਵਿੱਚ ਇਹਨਾਂ ਨੇ ਡਾਕਟਰ ਸਾਹਿਬ ਕੋਲ ਭੇਜਤਾ ਮੈਨੂੰ, ਡਾਕਟਰ ਗਰਗ ਨੇ ਇੱਥੇ ਆਈ ਸਪੈਸ਼ਲਿਸਟ। ਉਹਨਾਂ ਨੇ ਦੇਖ ਕੇ ਮੇਰੇ ਬੇਟੇ ਨੂੰ ਇਹ ਗੱਲ ਕਹੀ ਸੀ, ਇਹਨਾਂ ਦੀ ਅੱਖ ਨਹੀਂ ਠੀਕ ਹੋ ਸਕਦੀ।
ਅੱਛਾ,
ਹਾਂਜੀ, ਤੇ ਜਦੋਂ ਇਹਨਾਂ ਨੇ ਦੇਖਿਆ, ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਮੈਨੂੰ ਕਹਿ ਰਹੇ ਸੀ, ਕਹਿੰਦੇ ਅੰਕਲ ਤੁਸੀਂ ਬਿਲਕੁਲ ਚਿੰਤਾ ਨਾ ਕਰੋ, ਤੁਹਾਡੀ ਅੱਖ ਠੀਕ ਹੋਏਗੀ, ਤੁਸੀਂ ਰੈਗੂਲਰ ਜਿਹੜੀ ਦਵਾਈ ਹੈ ਸਾਡੀ ਉਹ ਪਾਓ। ਔਰ ਮੈਂ ਪਾ ਰਿਹਾ ਜੀ, 3 ਮਹੀਨੇ ਹੀ ਹੋਏ ਨੇ ਅਜੇ। ਆਹ ਦੇਖ ਲਓ, ਮੇਰੀ ਅੱਖ ਵੀ ਖੁੱਲ੍ਹ ਗਈ, ਪਲਕ ਵੀ ਚੱਕੀ ਗਈ, ਨਿਊਰੋ ਮਤਲਬ ਨਿਊਰੋਲਿਕ ਵੀ ਕਰੋਈ, ਉਹਦਾ ਦਵਾਈ ਮੈਂ ਅਲੱਗ ਕਰ ਰਿਹਾ। ਹੁਣ ਮੈਂ ਸਕੂਟਰ ਚਲਾ ਕੇ ਆਇਆ ਇੱਥੇ। ਹੁਣ ਨਾ ਜੀ, ਮੇਰੇ ਕੋਲ ਚੱਲਦਾ ਹੀ ਨਹੀਂ ਸੀ ਕੁਛ ਵੀ, ਕਾਰ ਤਾਂ ਬਿਲਕੁਲ ਹੀ ਨਹੀਂ।
ਪਹਿਲਾਂ ਨਹੀਂ ਆ ਸਕਦੇ?
ਹੁਣ ਤਾਂ ਕਾਰ ਤਾਂ ਖੈਰ ਨਹੀਂ ਮੈਂ ਚਲਾ ਸਕਦਾ, ਸਕੂਟਰ ਮੈਂ ਚਲਾ ਕੇ ਆਇਆ ਹੁਣ। ਮੈਨੂੰ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਜੀ। ਆਹ
ਮਤਲਬ ਜੇ ਅਸੀਂ ਤੁਹਾਨੂੰ ਕਹੀਏ ਵੀ ਤੁਸੀਂ ਇਸ ਅੱਖ ਨਾਲ ਪੜ੍ਹ ਕੇ ਦਿਖਾ ਦਿਓ, ਪੜ੍ਹ ਕੇ।
ਮੈਂ ਪੜ੍ਹ ਰਿਹਾ ਜੀ।
ਅੱਛਾ, ਤੇ ਉਹ ਕੀ ਲਿਖਿਆ ਹੋਇਆ ਜੀ ਜਿਹੜਾ ਉਹ ਲਿਖਿਆ ਹੋਇਆ?
ਹਾਂ, ਲੀਫੋਰਡ health ਕੇਅਰ ਲਿਮਟਿਡ।
ਇੱਕ ਅੱਖ ਨਾਲ ਹੀ ਜਿਹੜੀ
ਆਹ ਦੇਖੋ, ਆਹ ਦੇਖੋ, ਉੱਥੋਂ ਪੜ੍ਹ ਰਿਹਾ। ਮਤਲਬ ਜ਼ਿਆਦਾ ਦੂਰ ਤੋਂ ਨਹੀਂ, ਮਤਲਬ ਵਿਜ਼ਨ ਮੇਰਾ ਠੀਕ ਹੈ, ਮਤਲਬ ਅੱਧਾ ਕੁ ਪਰਸੈਂਟ, ਅੱਧਾ ਕੁ ਤਾਂ 50% ਠੀਕ ਹੋ ਗਿਆ।
50% 3 ਮਹੀਨੇ 'ਚ ਠੀਕ ਹੋ ਗਏ, ਜਦੋਂ ਕਿ PGI ਦੇ ਡਾਕਟਰਾਂ ਨੇ ਹੱਥ ਖੜੇ ਕਰਤੇ ਸੀ।
ਹਾਂਜੀ, ਉਹ ਹੱਥ ਖੜੇ ਨਹੀਂ ਜੀ, ਉਹ ਕਹਿੰਦੇ ਨੇ ਤੁਸੀਂ ਦਵਾਈ ਖਾਈ ਜਾਓ ਬਸ।
ਇੰਜੈਕਸ਼ਨ ਵੀ ਲੱਗਦੇ ਸੀ ਤੁਹਾਡੇ?
ਹਾਂਜੀ, ਇੰਜੈਕਸ਼ਨ ਵੀ ਲੱਗਿਆ ਜੀ ਇਹਦੇ ਵਿੱਚ। ਹੁਣ ਮੇਰੀ ਅੱਖ ਜਿਹੜੀ ਹੈ ਨਾ ਜੀ, ਵੈਸੇ ਹੈ ਤਾਂ ਡੰਬ, ਬਿਲਕੁਲ ਨੰਬ ਹੈ ਇਹ, ਪਰ ਇਹ ਵੀ ਮੈਨੂੰ ਦਿਖ ਰਿਹਾ। ਇਹਨਾਂ ਦੀ ਬਦੌਲਤ ਅੱਖ ਵੀ ਖੁੱਲ੍ਹ ਗਈ। ਦੇਖ ਲਓ, ਸਭ ਕੁਝ ਦੇਖ ਰਿਹਾ। ਮੈਂ ਚਲਾ ਕੇ ਆਇਆ ਹੁਣ, ਸਕੂਟਰ ਚਲਾ ਕੇ ਆਇਆ ਆਰਾਮ ਨਾਲ, ਕੋਈ ਦਿੱਕਤ ਨਹੀਂ।
ਮਤਲਬ ਡੈੱਡ ਪਈ ਅੱਖ ਚੱਲ ਪਈ।
ਡੈਡ ਪਈ ਜੀ। ਔਰ ਮੈਨੂੰ ਉਮੀਦ ਨਹੀਂ ਸੀ ਜੀ ਵੀ ਮੈਂ ਠੀਕ ਹੋ ਜਾਊਂਗਾ।
ਅੱਛਾ, ਜਦੋਂ ਤੁਸੀਂ ਡਾਕਟਰ ਸਾਹਿਬ ਕੋਲ ਆਏ ਸੀ, ਤੁਸੀਂ ਤਾਂ ਐਡੇ ਵੱਡੇ ਵੱਡੇ ਹਸਪਤਾਲਾਂ 'ਚ ਹੋ ਕੇ ਆਏ ਹੋ, ਤੇ ਇੱਥੇ ਆ ਕੇ ਜਦੋਂ ਪੌੜੀਆਂ ਚੜ੍ਹ ਰਹੇ ਸੀ, ਮਨ 'ਚ ਕੀ ਚੱਲ ਰਿਹਾ ਸੀ?
ਹਾਂਜੀ, ਮੈਂ ਕਿਹਾ ਯਾਰ ਕਿੱਥੇ ਰਿਹਾ ਬੇਟਾ ਮੇਰਾ, ਐਵੇਂ ਮੈਂ ਉਹਨਾਂ ਨੂੰ ਤਾਂ ਠੀਕ ਨਹੀਂ, ਇਹਨਾਂ ਕੋਲ ਕਿੱਥੋਂ ਹੋਊਗੀ। ਪਰ ਮੈਂ I am grateful to this gentleman, I am grateful.
He is a god for me. ਮੇਰੀ ਅੱਖ ਦੇਖੋ ਜੀ ਬਚਾ ਲਈ, ਇਸ ਤੋਂ ਵੱਡਾ ਮੇਰੇ ਕੋਲ ਹੋਰ ਕੋਈ ਗਿਫਟ ਨਹੀਂ ਹੈਗਾ ਜੀ। ਦੇਖ ਲਓ, ਤੁਹਾਡੇ ਸਾਹਮਣੇ ਹੈ ਜੀ, ਆ ਮੇਰੀ ਅੱਖ ਵੀ ਖੁੱਲੀ ਹੈ, ਵਿਜ਼ਨ ਵੀ ਹੈਗਾ, ਸਭ ਕੁਝ ਹੈ, ਕੋਈ ਦਿੱਕਤ ਨਹੀਂ। ਇਹ ਮੈਂ ਫੋਟੋ ਜਾਨੀ ਇਸ ਕਰਕੇ ਬਣਾਈ ਹੈ ਤਾਂ ਕਿ ਉਹ ਮਿੱਟੀ ਮੁੱਟੀ ਨਾ ਪਵੇ, ਇਹਨੂੰ ਮੈਂ ਢੱਕ ਕੇ ਰੱਖਦਾ ਇਸ ਤਰ੍ਹਾਂ।
ਅੱਛਾ, ਮਤਲਬ ਇਹ ਕੋਈ ਨਿਗਾਹ ਦੀ ਨਹੀਂ ਹੈਗੀ?
ਨਾ ਜੀ, ਇਹ ਨਿਗਾਹ ਨਹੀਂ ਹੈ, ਫੋਟੋਜੈਨਿਕ ਹੈ ਤਾਂ।
ਅੱਛਾ, ਮਤਲਬ ਸ਼ੌਂਕੀਆ ਤੌਰ ਤੇ ਲਾ ਕੇ ਰੱਖਦੇ।
ਓਕੇ, ਧੁੱਪ ਦੇ ਵਿੱਚ ਇਹ ਕਾਲੀ ਹੋ ਜਾਂਦੀ ਹੈ ਫੋਟੋ।
ਡੇ ਨਾਈਟ ਵਾਲੀ ਹੈ।
ਹਾਂਜੀ, ਠੀਕ।
ਜੀ। ਅੱਛਾ ਡਾਕਟਰ ਸਾਹਿਬ, ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਤੁਹਾਡੇ ਕੋਲੇ ਆਏ ਸੀ ਤੇ ਬੜੀ ਕਹਾਣੀ ਦੱਸ ਰਹੇ ਨੇ?
ਇਹ ਪ੍ਰੋਬਲਮ ਲੈ ਕੇ ਆਏ ਸੀ ਜੀ। ਇਹ ਇਹਨਾਂ ਦੇ ਨਾ ਟਿਊਮਰ ਹੋ ਗਿਆ, ਬ੍ਰੇਨ ਟਿਊਮਰ, ਉਹਦਾ ਇਹਨਾਂ ਆਪਰੇਟ ਕਰਵਾਇਆ ਤੇ ਲੇਜ਼ਰ ਵਾਲਾ ਪੀਜੀਆਈ ਤੋਂ। ਉਹਦੇ ਕਾਰਨ ਕਿਤੇ ਲੇਜ਼ਰ ਜਾਂ ਜਦੋਂ ਕੀਤਾ, ਉਸ ਤੋਂ ਬਾਅਦ ਵੇਨਸ ਇਹਨਾਂ ਦੀਆਂ ਨਾ ਵੀਕ ਹੋ ਗਈਆਂ। ਉਹਦੇ ਕਾਰਨ ਜੋ ਮਸਲ ਸੀ ਅੱਖ ਦਾ, ਇਹ ਡੈੱਡ ਹੋ ਗਿਆ। ਇਹ ਪਲਕ ਬੰਦ ਹੋ ਗਈ, ਅੱਖਾਂ ਦੀ ਰੋਸ਼ਨੀ ਵੀ ਇਸ ਅੱਖ ਦੀ ਜਾਣੀ ਕਿ ਲੈਫਟ ਦੀ ਚਲੇ ਗਈ। ਤੇ ਜੋ ਇਹਨਾਂ ਦੀ ਰਾਈਟ ਅੱਖ ਹੈ, ਉਹਦਾ 50% ਸੀ, ਇਸ ਦੀ ਵਿੱਚ ਨਹੀਂ ਸੀ। ਇਹਨਾਂ ਨੇ ਆਣ ਕੇ ਕੰਪਲੇਂਟ ਇਹ ਕੀਤੀ ਵੀ ਮੈਨੂੰ ਨਿਗਾਹ ਮੇਰੀ ਠੀਕ ਆ, ਮੇਰੀ ਅੱਖ ਨਹੀਂ ਖੁੱਲ੍ਹਦੀ, ਪਲਕ ਗਿਰ ਗਈ। ਮੈਂ ਇਹਨਾਂ ਨੂੰ ਨਾ ਟੈਸਟ ਕਰਵਾਇਆ, OCT ਅਸੀਂ ਕਰਵਾਇਆ, NCT ਕਰਵਾਇਆ, ਉਹ ਠੀਕ ਆਏ। ਮੈਂ ਕਿਹਾ ਤੁਹਾਡੀ ਅੱਖ ਠੀਕ ਹੋ ਜੂ। ਪਰ ਇਹ ਜਿੱਥੋਂ ਇਹ ਟੈਸਟ ਕਰਵਾ ਕੇ ਲਿਆਏ ਡਾਕਟਰ ਗਰਗ ਨੇ ਇੱਥੇ ਆਈ ਹਸਪੀਟਲ, ਇਹ ਉਹਨਾਂ ਦੇ ਉਹ ਫਰੈਂਡ ਸੀ ਇਹਨਾਂ ਦੇ। ਉਹ ਰਿਪੋਰਟ ਦੇਖ ਕੇ ਇਹਨਾਂ ਦੇ ਬੇਟੇ ਨੂੰ ਕਹਿੰਦੇ ਵੀ ਇਹ ਠੀਕ ਨਹੀਂ ਹੋ ਸਕਦੇ, ਬਾਕੀ ਤੁਸੀਂ ਇੱਥੇ ਚਲੇ ਜਾਓ, ਕੋਈ ਟਰਾਈ ਕਰ ਲਓ। ਤੇ ਜਦੋਂ ਅਸੀਂ ਰਿਪੋਰਟ ਦੇਖੀ ਤੇ ਮੈਂ ਕਿਹਾ ਵੀ ਇਹ ਤੁਹਾਡੀ ਅੱਖ ਮੈਂ ਉਮੀਦ ਕਰਦਾ ਕਿ ਪਰਮਾਤਮਾ ਠੀਕ ਕਰੂਗਾ। ਤੇ ਇਹਨਾਂ ਨੂੰ ਇਹ ਨਹੀਂ ਸੀ ਪਤਾ ਮੇਰੀ ਅੱਖ ਦੀ ਨਿਗਾਹ ਵੀ ਬੰਦ ਹੈ,
ਕਿਉਂਕਿ ਪਲਕ ਹੀ ਉਤਰ ਗਈ ਨਾ ਜੀ।
ਹਾਂ, ਇਹਨਾਂ ਨੂੰ ਇਹੀ ਕੰਪਲੇਂਟ ਸੀ ਮੇਰੀ ਅੱਖ ਦੀ ਸਿਰਫ ਪਲਕ ਡਿੱਗੀ ਏ ਵੀ ਨਿਗਾਹ ਠੀਕ ਹੈ। ਜਦੋਂ ਚੈੱਕ ਕੀਤਾ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਂਦਾ ਮੈਂ ਤਾਂ ਇਹ ਸੋਚਿਆ ਵੀ ਨਹੀਂ ਸੀ ਮੇਰੀ ਨਿਗਾਹ ਨਹੀਂ ਹੈ। ਫਿਰ ਦੂਸਰੇ ਪਾਸੇ ਗੱਲ ਆ ਗਈ ਵੀ ਮੈਂ ਨਿਗਾਹ ਵੀ ਚਲੋ ਕੋਸ਼ਿਸ਼ ਕਰੀ, ਤੇ ਹੁਣ ਜਿਹੜੀ 6/18 ਸੀ ਜਾਣੀ ਰਾਈਟ ਅੱਖ ਦੀ, ਉਹ 6/9 ਆ, ਉਹ 90% ਹੋ ਗਈ, ਪੂਰੀ ਹੋ ਗਈ ਲਗਭਗ। ਕਿਉਂ ਆਪਰੇਟ ਤੋਂ ਬਾਅਦ ਇੰਨੇ ਕਿ ਹੋ ਜੇ ਤੇ ਇਹ 100% ਹੀ ਸਮਝੋ। ਦੂਸਰੀ ਅੱਖ ਦੀ 50% 6/18 ਹੋ ਗਈ, ਜੋ ਬਿਲਕੁਲ ਬੰਦ ਸੀ, ਔਰ ਇਹਨਾਂ ਦੀ ਪਲਕ ਸੀ ਜੋ ਡਿੱਗੀ, ਉੱਠ ਕੇ ਹੁਣ ਵੇਖੋ ਤੁਸੀਂ ਅੱਖ ਖੁੱਲ੍ਹ ਗਈ ਆ ਤੇ ਨਿਗਾਹ ਆ ਗਈ ਆ। ਤੇ ਉਹ ਵੀ 2-3 ਮਹੀਨਿਆਂ ਦੇ ਵਿੱਚ ਵਿੱਚ, ਜਾਣੀ ਪਹਿਲੇ ਦਿਨ ਤੋਂ ਆਰਾਮ ਸ਼ੁਰੂ ਸੀ ਤੇ ਹੁਣ ਤੁਹਾਡੇ ਸਾਹਮਣੇ ਨੇ।
ਅੱਛਾ ਡਾਕਟਰ ਸਾਹਿਬ, ਇਸ ਤਰ੍ਹਾਂ ਦਾ ਕੀ ਤੁਹਾਡੇ ਡ੍ਰੌਪ ਦੇ ਵਿੱਚ ਪਾਇਆ ਹੋਇਆ ਹੈ? ਹਰ ਬੰਦਾ ਜਿਹੜਾ ਉੱਥੇ ਆਉਂਦਾ ਕਹਿੰਦਾ ਜੀ ਮੈਂ 15 ਮਿੰਟ ਬਾਅਦ, ਮੈਂ 20 ਮਿੰਟ ਬਾਅਦ, ਮੈਂ 15 ਮਿੰਟ ਬਾਅਦ। ਤੁਸੀਂ ਪੁੱਛਿਆ ਇਹਨਾਂ ਕੋਲੋਂ ਵੀ ਇਸ ਤਰ੍ਹਾਂ ਦੇ ਡ੍ਰੌਪ ਦੇ ਵਿੱਚ ਕੀ ਪਾਇਆ ਹੋਇਆ?
ਨਹੀਂ ਜੀ, ਮੈਂ ਪੁੱਛ ਨਹੀਂ ਸਕਦਾ ਜੀ।
ਅੱਛਾ, ਪੁੱਛਿਆ ਨਹੀਂ।
ਨਾ, ਪੁੱਛਿਆ ਨਹੀਂ ਜੀ। ਜੇ ਸਾਨੂੰ ਤਾਂ ਆਰਾਮ ਨਾਲ ਮਤਲਬ ਹੈ ਜੀ।
ਅੱਛਾ,
ਹਾਂਜੀ, ਸਾਨੂੰ ਤਾਂ ਆਰਾਮ ਨਾਲ ਮਤਲਬ, ਮੇਰਾ ਆਰਾਮ ਹੋ ਗਿਆ। ਮੈਂ ਤਾਂ ਕਹਿੰਦਾ ਮੈਂ he is god for me. ਦੇਖੋ, ਇਸ ਤੋਂ ਬਾਅਦ ਤੁਹਾਡੇ ਸਾਹਮਣੇ ਪਈ ਹੈ ਮੇਰੀ ਅੱਖ ਬੰਦ ਪਈ, ਅੱਖ ਨੂੰ ਖੋਲ ਦੇਣਾ, ਫਿਰ ਥੋੜਾ ਬਹੁਤ ਵਿਜ਼ਨ ਬਿਲਕੁਲ ਹੀ ਨਹੀਂ। ਮੈਂ ਤਾਂ ਮਤਲਬ ਅੰਡਰ ਦਿਸ ਇੰਪ੍ਰੈਸ਼ਨ ਕਿ ਮੇਰੀ ਵਿਜ਼ਨ ਠੀਕ ਹੈ। ਇਹਨਾਂ ਜਦੋਂ ਮੈਨੂੰ ਕਹਿਣਾ ਪੜ੍ਹ ਕੇ ਦਿਖਾ, ਤਾਂ ਪੜ੍ਹਿਆ ਨਹੀਂ ਗਿਆ, ਕਿਉਂਕਿ ਮੈਂ ਪਲਕ ਹੀ ਗਿਰੀ ਹੋਈ ਹੈ। ਆ ਦੇਖੋ, ਪਲਕ ਮੇਰੀ ਇਸ ਤਰ੍ਹਾਂ ਰਹਿੰਦੀ ਸੀ, ਹੁਣ ਮੈਂ ਪੂਰਾ ਖੋਲ ਵੀ ਲੈਣਾ, ਦੇਖ ਲਓ ਤੁਹਾਡੇ।
ਹੁਣ ਤੇ ਉਹ ਤਾਂ ਤੁਸੀਂ ਮੈਨੂੰ ਦੱਸਿਆ ਵੀ ਮੇਰੀ ਪਲਕ ਹੈ ਜਿਹੜੀ ਪਹਿਲਾਂ ਐ ਹੁੰਦੀ ਸੀ, ਮੈਂ ਤਾਂ ਤੁਹਾਨੂੰ ਆ ਕੇ ਨਾਰਮਲ ਗੱਲ ਕਰ ਰਿਹਾ ਸੀ, ਉਹ ਤਾਂ ਪਤਾ ਵੀ ਨਹੀਂ ਲੱਗਦਾ ਜੀ ਹੁਣ ਤੇ।
ਝਪਕ ਵੀ ਰਹੀ ਹੈ ਜੀ, ਝਪਕ ਵੀ ਰਹੀ ਹੈ। ਮੈਂ ਬੇਟੇ ਨਾਲ ਗੱਲ ਕਰਦਾ ਹੁਣ ਵੀ
ਮਤਲਬ ਅੱਖਾਂ ਮਟਕਦੀਆਂ ਵੀ ਨੇ ਅੱਖਾਂ ਹੁਣ।
ਮੰਨਦੇ ਆ, ਹੁਣ ਇਸ ਉਮਰ 'ਚ ਮਟਕਾਉਣ ਵਾਲੀ ਥੋੜ੍ਹੀ ਜਿਹੀ ਗੱਲ।
I am thankful, I am really grateful. ਹਾਂਜੀ, ਮੈਂ ਤਾਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਭਟਕੋ ਨਾ, ਜੇ ਤੁਹਾਨੂੰ ਕਿਤੇ ਪਤਾ ਲੱਗਦਾ ਨਾ, ਜ਼ਰੂਰ ਇਹਨਾਂ ਨਾਲ ਇੱਕ ਵਾਰੀ ਆ ਕੇ ਮਿਲੋ।
ਜੀ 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 ਅੱਛਾ ਡਾਕਟਰ ਸਾਹਿਬ, ਤੁਸੀਂ ਕੀ ਕਹੋਗੇ?
ਬਿਲਕੁਲ।
ਕਿਹੜੀ ਹਾਲਤ 'ਚ ਜਦੋਂ ਤੁਸੀਂ ਚੈੱਕਅਪ ਕੀਤਾ ਸੀ ਇਹਨਾਂ ਦਾ ਪਹਿਲੀ ਵਾਰ, ਤੁਹਾਡੇ ਫਿਲਟਰ ਹੋ ਕੇ ਇੱਥੇ ਜਾਂਦੇ ਨੇ, ਕੀ ਮਹਿਸੂਸ ਹੋਇਆ ਸੀ ਤੁਹਾਨੂੰ?
ਜਦੋਂ 3 ਮਹੀਨੇ ਪਹਿਲਾਂ ਇਹ ਸਾਡੇ ਕੋਲ ਆਏ ਸੀਗੇ ਤੇ ਅਸੀਂ ਚੈੱਕਅਪ ਕੀਤਾ, ਇਹਨਾਂ ਦੀ ਜਿਹੜੀ ਲੈਫਟ ਆਈ ਦੀ ਜਿਹੜੀ ਪਲਕ ਉਹ ਅੱਧੇ ਤੋਂ ਜ਼ਿਆਦਾ ਗਿਰੀ ਹੋਈ ਸੀਗੀ ਤੇ ਵਿਜ਼ਨ ਬਿਲਕੁਲ ਘੱਟ ਦਿਖਦਾ ਸੀਗਾ। ਤੇ ਮੈਂ ਹਿਸਟਰੀ ਲਈ ਤੇ ਇਹਨਾਂ ਦੀ ਬ੍ਰੇਨ ਟਿਊਮਰ ਦੀ ਸਰਜਰੀ ਹੋਈ ਸੀ 2021 'ਚ। ਉਸ ਤੋਂ ਬਾਅਦ ਜਿਹੜਾ ਹੈਗਾ ਕੁਝ ਥੋੜੀ ਨਰਵ ਡੈਮੇਜ ਕਰਕੇ, ਨਰਵ ਵੀਕ ਹੋਣ ਕਰਕੇ, ਮਸਲ ਵੀਕ ਹੋਣ ਕਰਕੇ ਜਿਹੜੀ ਲੈਫਟ ਆਈ ਦੀ ਉੱਪਰਲੀ ਪਲਕ ਸੀ ਉਹ ਨੀਚੇ ਗਿਰੀ ਹੋਈ ਸੀਗੀ। ਤੇ ਹੌਲੀ ਹੌਲੀ ਅਸੀਂ ਇਲਾਜ, ਡਾਕਟਰ ਵਿਰਕ ਜੀ ਨੇ, ਸਾਡੇ ਸੈਂਟਰ ਦੇ ਸਾਰੇ ਪੂਰੀ ਟੀਮ ਨੇ ਇਲਾਜ ਸ਼ੁਰੂ ਕੀਤਾ ਤੇ ਦਿਨੋਂ ਦਿਨ ਜਿਹੜੀ ਹੈ ਹੌਲੀ ਹੌਲੀ ਫਰਕ, ਪਹਿਲੇ ਦਿਨ ਤੋਂ ਹੀ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਤੇ ਹੁਣ ਤੁਹਾਡੇ ਸਾਹਮਣੇ ਹੈ, ਪ੍ਰਤੱਖ ਨੂੰ ਕੀ ਪ੍ਰਮਾਣ ਹੈ ਤੁਹਾਡੇ ਸਾਹਮਣੇ। ਅੱਜ ਇਹ 90% ਇਹਨਾਂ ਦੀ ਵਿਜ਼ਨ ਠੀਕ ਹੈ ਤੇ ਅੱਖ ਵੀ ਪੂਰੀ ਖੁੱਲ ਗਈ ਹੈ। ਇਹ ਇੱਕ ਤਰ੍ਹਾਂ ਦਾ ਚਮਤਕਾਰ ਹੀ ਹੈ ਜਿਹੜਾ ਨੇਚਰ ਵਿਜ਼ਨ ਸੈਂਟਰ ਵੱਲੋਂ।
ਕੋਈ ਝਪਕ ਵੀ ਰਹੀ ਹੈ ਦੇਖੋ।
ਅੱਛਾ, ਇੱਕ ਇਹ ਦੱਸੋ ਵੀ ਜਦੋਂ ਪਹਿਲੇ ਦਿਨ ਤੁਹਾਡੀ ਅੱਖ ਜਦੋਂ ਖੁੱਲੀ ਤੇ ਉਹ ਕਿਹੜੇ ਮੂਮੈਂਟ ਸੀ, ਉਹ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਜਦੋਂ ਪਹਿਲੇ ਦਿਨ ਤੁਸੀਂ ਖੁੱਲੀ, ਤੁਸੀਂ ਇੱਥੇ ਆਏ, ਆਉਣ ਤੋਂ ਬਾਅਦ
ਇਹਨਾਂ ਨੇ ਜਦੋਂ ਮੈਨੂੰ ਅੰਦਰ ਕਹੇ, ਅੰਦਰ ਲੇਟ ਜੋ, ਤੁਹਾਡੇ ਮੈਂ ਡ੍ਰੌਪ ਪਾਣੀ ਹੈ, ਬੇਟੀ ਨੇ ਕਿਹਾ। ਉਹਨੇ ਡ੍ਰੌਪ ਪਾਏ, 5-5 ਮਿੰਟ ਬਾਅਦ ਤਿੰਨ ਡ੍ਰੌਪ ਆਏ। ਔਰ ਮੈਂ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਿਹਾ ਸੀ, ਯਾਰ ਮੈਂ ਕਿੱਥੇ ਆ ਗਿਆ? ਮੈਂ ਉੱਪਰ ਨਾ ਗਿਰਨ ਲੱਗ ਗਿਆ, 1, 2, 3, ਉਹ ਕਿ ਦਿਖਦੇ ਵੀ ਨਹੀਂ ਸੀ। ਔਰ ਮੈਂ ਆ ਕੇ ਨਾ ਬੇਟੇ ਨੂੰ ਬਾਹਰ ਉਰੇ ਬਿਠਾਇਆ ਬੇਟੇ ਨੂੰ, ਮੈਂ ਕਿਹਾ, ਬੇਟੇ ਯਾਰ ਆ ਤਾਂ ਮੈਨੂੰ ਦਿਖਣ ਲੱਗ ਗਿਆ। ਕਹਿੰਦੇ, ਡੈਡੀ ਹੁਣ ਤੁਸੀਂ ਚੁੱਪ ਰਹੋ, ਆਪਾਂ ਅੰਦਰ ਦਿਖਾਵਾਂਗੇ। ਜਦ ਇਹਨਾਂ ਨੇ ਮੈਨੂੰ ਕਿਹਾ ਉਹ ਸਾਹਮਣੇ ਪੜ੍ਹ, ਥੋੜਾ ਜਿਹਾ ਮੈਥੋਂ ਪੜ੍ਹਿਆ ਘਟ ਗਿਆ, ਪਰ ਇਹਨਾਂ ਨੂੰ ਪਤਾ ਲੱਗ ਗਿਆ ਵੀ ਥੋੜਾ ਜਿਹਾ ਇਫੈਕਟ ਹੋ ਗਿਆ ਦਵਾਈ ਦਾ। ਬਹੁਤ ਖੁਸ਼ੀ ਹੋਈ ਜੀ ਮੈਨੂੰ ਉਸ ਟਾਈਮ। ਆ 3 ਮਹੀਨੇ ਦੇਖੋ ਹੁਣ ਮੈਂ
ਨਹੀਂ, ਜਿਹੜੀ ਤੁਹਾਡੀ ਪਲਕ ਸੀ ਇਹ ਕਦੋਂ ਖੁੱਲਣੀ ਸ਼ੁਰੂ ਹੋਈ? ਪਲਕ ਕਦੋਂ ਖੁੱਲੀ ਤੁਹਾਡੀ?
ਪਲਕ ਦਾ ਮਤਲਬ 15-20 ਦਿਨ ਬਾਅਦ ਹੌਲੀ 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 5%, 7%, 8%, ਹੁਣ ਤਾਂ ਝਪਕਦੀ ਹੈ ਪੂਰੀ ਜੀ, ਐਂ ਦੇਖ ਲਓ ਸਾਰਾ ਕੁਝ ਹੈ।
ਜਦੋਂ ਕਿੱਧਰਲਾ ਪਾਸਾ ਬਿਲਕੁਲ ਖਤਮ।
ਬਿਲਕੁਲ ਬੰਦ ਸੀ ਜੀ ਭਾਈ ਸਾਹਿਬ, ਬਿਲਕੁਲ ਬੰਦ, ਮੇਰੀ ਅੱਖ ਤਾਂ ਬਿਲਕੁਲ ਬੰਦ ਸੀ ਜੀ।
ਅੱਛਾ ਡਾਕਟਰ ਸਾਹਿਬ, ਜਿਨ੍ਹਾਂ ਦੀਆਂ ਕਿਉਂਕਿ ਅਸੀਂ ਸਰਪੰਚ ਸਾਹਿਬ ਦੀ ਵੀ, ਜਿਨ੍ਹਾਂ ਦਾ ਚੈੱਕ ਤੁਸੀਂ ਪਾੜਿਆ ਸੀ, 10 ਲੱਖ ਰੁਪਏ ਦਾ ਚੈੱਕ ਤੁਸੀਂ ਪਾੜਿਆ ਸੀ ਫੜ ਕੇ ਮੌਕੇ ਦੇ ਉੱਤੇ ਹੀ, ਉਹ ਅਗਰ ਉਦਾਂ ਦੀ ਕੋਈ ਪ੍ਰੋਬਲਮ ਕਿਸੇ ਨੂੰ ਆ ਜਾਂਦੀ ਹੈ, ਐਕਸੀਡੈਂਟ 'ਚ ਕੋਈ ਪ੍ਰੋਬਲਮ ਆ ਗਈ ਜਾਂ ਕੋਈ ਜਿਸ ਤਰੀਕੇ ਨਾਲ ਇਹਨਾਂ ਨੇ ਸਰਜਰੀ ਕਰਾਈ ਸੀ ਉਸ ਤੋਂ ਬਹੁਤ ਪ੍ਰੋਬਲਮ ਆ ਗਈ, ਬਹੁਤ ਵਾਰ ਹੁੰਦਾ ਹੈ ਕਿ ਅੱਖਾਂ ਦੀ ਨਜ਼ਰ ਬਣਾਉਣ ਵਾਸਤੇ ਬੰਦਾ ਆਪਰੇਸ਼ਨ ਕਰਾਉਂਦਾ ਤੇ ਨਜ਼ਰ ਹੋਰ ਜ਼ਿਆਦਾ ਡੈਮੇਜ ਹੋ ਜਾਂਦੀਆਂ ਨੇ, ਫਿਰ ਇਹ ਕਿੰਨੇ ਕੁ ਟਾਈਮ ਦੇ ਵਿੱਚ ਰਿਕਵਰੀ ਹੋ ਜਾਂਦੀ ਹੈ ਜੀ?
ਰਿਕਵਰੀ ਤਾਂ ਪਹਿਲੇ ਦਿਨ ਸ਼ੁਰੂ ਹੋ ਜਾਂਦੀ ਹੈ ਜੀ। ਅਗਰ ਜਿਸ ਨੇ ਠੀਕ ਹੋਣਾ, ਆਪਾਂ ਨੂੰ 20-25 ਮਿੰਟ ਦੇ ਵਿੱਚ ਵਿੱਚ ਪਤਾ ਲੱਗ ਜੂ।
ਤੁਸੀਂ ਮੈਡੀਸਨ ਹੀ ਤਾਂ ਅੱਗੇ ਤੋਰਦੇ ਹੋ?
ਹਾਂਜੀ ਹਾਂ, ਇਲਾਜ ਅੱਗੇ ਤਾਂ ਸ਼ੁਰੂ ਕਰਦੇ ਹਾਂ। ਪਹਿਲੇ ਉਹਦਾ ਟੈਸਟ ਵਗੈਰਾ ਪੂਰਾ ਚੈੱਕਅਪ ਹੁੰਦਾ, ਉਸ ਤੋਂ ਬਾਅਦ ਆਪਾਂ ਮੈਡੀਸਨ ਅਪਲਾਈ ਕਰਦੇ ਹਾਂ। ਅਗਰ ਜੇ ਪਹਿਲੇ ਦਿਨ ਰਿਜ਼ਲਟ ਨਹੀਂ ਮਿਲੇਗਾ, ਫਿਰ ਸਮਝੋ ਇਨਸਾਨ ਠੀਕ ਨਹੀਂ ਹੋਊਗਾ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਡਾਕਟਰ ਵਿਰਕ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇੱਥੇ ਐਕਸੀਡੈਂਟਲੀ ਜਦੋਂ ਸਾਡੀ ਕੋਈ ਪ੍ਰੋਬਲਮ ਆ ਜਾਂਦੀ ਹੈ ਅੱਖਾਂ ਦੇ ਵਿੱਚ, ਉਹ ਕਿਸੇ ਵੀ ਕਾਰਨਾਂ ਕਰਕੇ ਹੋ ਸਕਦੀ ਹੈ, ਅਚਾਨਕ ਵੀ ਹੋ ਸਕਦੀ ਹੈ, ਹੌਲੀ ਹੌਲੀ ਵੀ ਹੋ ਸਕਦੀ ਹੈ। ਤਾਂ ਮੈਂ ਜਿਸ ਤਰੀਕੇ ਨਾਲ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਤੁਹਾਨੂੰ ਕਿਹਾ ਸੀ ਕਿ ਜਿੱਥੇ ਜਾ ਕੇ ਮਾਡਰਨ ਮੈਡੀਕਲ ਸਾਇੰਸ ਦੇ ਹੱਥ ਪੈਰ ਦੋਵੇਂ ਖੜੇ ਹੋ ਜਾਂਦੇ ਨੇ, ਤਾਂ ਉੱਥੇ ਜਿਹੜੀ ਕੁਦਰਤ ਦੀ ਸ਼ਕਤੀ ਹੈਗੀ ਹੈ, ayurveda ਦੀ ਸ਼ਕਤੀ ਹੈਗੀ ਹੈ, ਸਾਡੇ ਦੇਸੀ ਟੋਟਕਿਆਂ ਦੀ ਜਿਹੜੀ ਸ਼ਕਤੀ ਹੈਗੀ ਹੈ, ਇਲਾਜ ਦੀ ਜਿਹੜੀ ਸ਼ਕਤੀ ਹੈਗੀ ਹੈ, ਉਹ ਉੱਥੋਂ ਸ਼ੁਰੂ ਹੁੰਦੀ ਹੈ। ਸੋ ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ, ਪਰ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰਨਾ ਹੁਣ ਤੁਹਾਡਾ ਫਰਜ਼ ਹੈ। ਜਿਸ ਤਰੀਕੇ ਨਾਲ ਸਤਪਾਲ ਜੀ ਉਹਨਾਂ ਨੂੰ ਪ੍ਰੋਬਲਮ ਆਈ ਸੀ, ਹੁਣ ਇਹ ਘਰ ਘਰ ਜਾ ਕੇ ਜਿਨ੍ਹਾਂ ਨੂੰ ਵੀ ਪ੍ਰੋਬਲਮ ਹੈਗੀ ਹੈ, ਉਹ ਡਾਕਟਰ ਸਾਹਿਬ ਬਾਬਤ ਦੱਸ ਰਹੇ ਨੇ ਤੇ ਲੋਕਾਂ ਦੀਆਂ ਨਜ਼ਰਾਂ, ਲੋਕਾਂ ਦੀਆਂ ਨਿਗਾਹ ਜਿਹੜੀ ਹੈ ਉਹ ਬਚਾ ਰਹੇ ਨੇ। ਤੇ ਤੁਹਾਡਾ ਵੀ ਫਰਜ਼ ਮੈਨੂੰ ਲੱਗਦਾ ਹੈ ਕਿ ਇਹ ਬਣਦਾ ਹੈ ਕਿ ਉਹਨਾਂ ਲੋਕਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਉਹ ਹੈ, ਔਰ ਇੱਥੇ ਆ ਕੇ ਜਿਨ੍ਹਾਂ ਦਾ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਇਲਾਜ ਸਤਪਾਲ ਜੀ ਵਾਂਗੂ ਹੋ ਸਕਦਾ ਹੈ। ਧੰਨਵਾਦ।